ਤਾਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਦਿੱਲੀ ਦੀ ਰੋਜ਼ ਐਵਨਿਊ ਅਦਾਲਤ ਨੇ ਇੱਕ ਵੱਡਾ ਝਟਕਾ ਦਿੱਤਾ ਹੈ। ਦਰਅਸਲ ਈਡੀ ਦੇ ਪੰਜ ਸੰਮਣਾਂ ਨੂੰ ਜਦੋਂ ਅਰਵਿੰਦ ਕੇਜਰੀਵਾਲ ਨੇ ਇਗਨੋਰ ਕੀਤਾ, ਤਾਂ ਈਡੀ ਪੰਜਵੇਂ ਸੰਮਣ ਦੇ ਇਗਨੋਰ ਹੋਣ ਤੋਂ ਬਾਅਦ ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਦੇ ਵਿੱਚ ਪਹੁੰਚੀ ਤੇ ਉਸ ਤੋਂ ਬਾਅਦ ਕੋਰਟ ਨੇ ਸੁਣਵਾਈ ਕਰਦਿਆਂ ਆਖਿਰਕਾਰ ਅਰਵਿੰਦ ਕੇਜਰੀਵਾਲ ਨੂੰ ਹੁਣ ਕੋਰਟ ਦੇ ਵੱਲੋਂ 17 ਫਰਵਰੀ ਨੂੰ ਕੋਰਟ ਦੇ ਵਿੱਚ ਸ਼ਾਮਿਲ ਹੋਣ ਦੇ ਲਈ, ਪੇਸ਼ ਹੋਣ ਦੇ ਲਈ ਸੰਮਣ ਹੈ ਜਿਹੜਾ ਉਹ ਭੇਜ ਦਿੱਤਾ ਗਿਆ। ਜ਼ਾਹਿਰ ਹੈ ਕਿ ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਹੁਣ ਵੱਧ ਸਕਦੀਆਂ ਨੇ, ਕਿਉਂਕਿ ਹੁਣ ਅਰਵਿੰਦ ਕੇਜਰੀਵਾਲ ਨੂੰ ਕੋਰਟ ਦੇ ਇਹਨਾਂ ਸੰਮਣਾਂ ਨੂੰ ਐਕਸੈਪਟ ਕਰਨਾ ਪਏਗਾ ਤੇ ਉਹਨਾਂ ਸੰਮਣਾਂ ਦੇ ਤਹਿਤ ਅਰਵਿੰਦ ਕੇਜਰੀਵਾਲ ਨੂੰ 17 ਫਰਵਰੀ ਨੂੰ ਹਰ ਹਾਲ ਦੇ ਵਿੱਚ ਅਦਾਲਤ ਪੇਸ਼ ਹੋਣਾ ਪਏਗਾ। ਤੇ ਜਦੋਂ ਅਦਾਲਤ ਦੇ ਵਿੱਚ ਅਰਵਿੰਦ ਕੇਜਰੀਵਾਲ ਪੇਸ਼ ਹੁੰਦੇ ਨੇ, ਤਾਂ ਹੋ ਸਕਦਾ ਕਿ ਕੋਰਟ ਉਹਨਾਂ ਤੋਂ ਕਾਰਨ ਪੁੱਛੇ ਕਿ ਉਹ ਕਿਹੜੇ ਕਾਰਨ ਨੇ ਜਿਨ੍ਹਾਂ ਕਾਰਨਾਂ ਦੇ ਕਰਕੇ ਅਰਵਿੰਦ ਕੇਜਰੀਵਾਲ ਈਡੀ ਦੇ ਸੰਮਣਾਂ ਨੂੰ ਇਗਨੋਰ ਕਰ ਰਹੇ ਨੇ। ਦੱਸ ਦਿੰਦੇ ਹਾਂ ਕਿ ਹੁਣ ਤੱਕ ਈਡੀ ਦਿੱਲੀ ਦੀ ਐਕਸਾਈਜ਼ ਪਾਲਿਸੀ ਦੇ ਤਹਿਤ ਅਰਵਿੰਦ ਕੇਜਰੀਵਾਲ ਤੋਂ ਪੁੱਛਗਿੱਛ ਕਰਨ ਦੇ ਲਈ ਉਹਨਾਂ ਨੂੰ ਪੰਜ ਵਾਰ ਸੰਮਣ ਭੇਜ ਚੁੱਕੀ ਹੈ, ਪਰ ਪੰਜੇ ਵਾਰ ਕੇਜਰੀਵਾਲ ਦੇ ਵੱਲੋਂ ਈਡੀ ਦੇ ਸੰਮਣਾਂ ਨੂੰ ਇਗਨੋਰ ਕੀਤਾ ਗਿਆ।